ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀ ਬਖਸ਼ੇ। ਤੇ ਅੱਜ ਅੱਜ ਮੈਥੋਂ ਵੀਡੀਓ ਨਹੀਂ ਪਾਈ ਗਈ ਜੀ, ਭੈਣਾਂ ਨੇ ਬਹੁਤ ਮਿਸ ਕੀਤਾ, ਮੈਨੂੰ ਮੈਸੇਜ ਆਏ ਵੀ ਤੁਸੀਂ ਵੀਡੀਓ ਕਿਉਂ ਨਹੀਂ ਪਾਈ। ਕਈ ਵਾਰੀ ਨਾ ਜੀ ਬਿਜੀ ਹੋ ਜਾਂਦੇ ਆ, ਵੀਡੀਓ ਪਾਉਣ ਦਾ ਟਾਈਮ ਵੀ ਲੱਗਦਾ ਨਹੀਂਗਾ, ਤੇ ਵਿੱਚ ਕੱਪੜੇ ਦਾ ਕੰਮ ਹੈ ਜੀ, ਕਸਟਮਰ ਆ ਜਾਂਦਾ ਜਾਂ ਕਈ ਵਾਰੀ ਕੋਈ ਸਿਹਤ ਮਾੜਾ ਮੋਟਾ ਦੁਖਣ ਸੁਖਣ ਲੱਗ ਜਾਂਦਾ ਜੀ, ਉਹਦਾ ਕਰਕੇ ਫਿਰ ਵੀਡੀਓ ਨਹੀਂ ਪਾਈ ਜਾਂਦੀ। ਤੇ ਜੀ ਤਾਂ ਕਰਦਾ ਵੀ ਰੋਜ਼ ਵੀਡੀਓ ਪਾਵਾਂ, ਪਰ ਜੀ ਟਾਈਮ ਚਾਹੀਦਾ ਵੀਡੀਓ ਬਣਾਉਣ ਲਈ ਵੀ ਵੀ ਟਾਈਮ ਕੱਢਣਾ ਪੈਂਦਾ। ਕਈ ਵਾਰੀ ਘਰੇ ਕੋਈ ਆਇਆ ਹੁੰਦਾ, ਫਿਰ ਬੰਦਾ ਵਿੱਚ ਬੋਲੀ ਜਾਂਦਾ, ਲੋਟ ਨਹੀਂ ਆਉਂਦਾ ਜੀ। ਸੋ ਅੱਜ ਆਪਾਂ ਤੁਹਾਨੂੰ ਗੱਲ ਕਰਦੇ ਹਾਂ ਵੀ ਲੋਕਾਂ ਦੇ ਰੰਗ, ਲੋਕਾਂ ਦੇ ਰੰਗ ਦਿਖਾਈਏ ਤੁਹਾਨੂੰ, ਦੱਸੀਏ ਲੋਕ ਕੈਸੇ ਹੋ ਚੱਲੇ ਆ, ਕੈਸੀ ਦੁਨੀਆ ਹੋ ਚੱਲੀ ਆ, ਕਿਵੇਂ ਕੁਛ ਹੋ ਚੱਲਿਆ ਇਹ। ਬਾਕੀ ਦੁਨੀਆ ਦੇ ਰੰਗ ਸਾਰੇ ਲੋਕ ਦੇਖ ਰਹੇ ਆ, ਮੈਂ ਇਕੱਲੀ ਨਹੀਂ ਦੇਖ ਰਹੀ ਵੀ ਕੌਣ ਕਿਵੇਂ ਰੰਗ ਬਦਲਦਾ, ਇੱਕ ਪਲ 'ਚ ਬੰਦਾ ਬਦਲ ਜਾਂਦਾ। ਇਹ ਮੈਂ ਨਹੀਂ, ਤੁਸੀਂ ਵੀ ਦੇਖ ਰਹੇ ਹੋ, ਮੇਰੇ ਨਾਲ ਨਹੀਂ ਤੁਹਾਡੇ ਨਾਲ ਵੀ ਹੋ ਰਿਹਾ। ਦੁਨੀਆ ਦੇ ਰੰਗ ਕਹਿਣ ਦਾ ਭਾਵ ਇਹ ਹੈ ਵੀ ਲੋਕ ਐਸੇ ਹੋ ਚੱਲੇ ਆ ਜੀ, ਜੇ ਤਾਂ ਤੁਹਾਡੇ ਤੱਕ ਮਤਲਬ ਹੈ, ਤੁਹਾਡੇ ਤੱਕ ਕੋਈ ਕੰਮ ਆ, ਤਾਂ ਤੁਸੀਂ ਉਹਨਾਂ ਲਈ ਹੀਰੋ ਹੋ। ਜਦੋਂ ਤੁਹਾਡੇ ਤੱਕ ਉਹਨਾਂ ਨੂੰ ਕੰਮ ਮੁੱਕ ਜਾਂਦਾ, ਉਹਨਾਂ ਦਾ ਕੋਈ ਵੀ ਕੰਮ ਤੁਹਾਡੇ ਤੱਕ ਨਹੀਂ ਰਹਿੰਦਾ, ਤਾਂ ਤੁਸੀਂ ਦੁਨੀਆ 'ਚ ਜ਼ੀਰੋ ਹੋ। ਆਹ ਕੰਮ ਦੁਨੀਆ ਦਾ ਹੋ ਚੁੱਕਿਆ। ਪਰ ਮੈਂ ਤੁਹਾਨੂੰ ਫਿਰ ਵੀ ਕਹਿਣਾ ਚਾਹੁੰਦੀ ਹਾਂ ਵੀ ਆਪਦੀ ਔਕਾਤ ਨੂੰ ਨਾ ਕਦੇ ਭੁੱਲਿਆ ਨਾ ਕਰੋ, ਕਿਉਂਕਿ ਜਦੋਂ ਆਪਾਂ ਆਪਦੀ ਔਕਾਤ ਭੁੱਲਣ ਲੱਗ ਜਾਂਦੇ ਹਾਂ, ਉਦੋਂ ਆਪਾਂ ਜਾ ਕੇ ਥੱਲੇ ਡਿੱਗਦੇ ਹਾਂ। ਕਹਿਣ ਦਾ ਭਾਵ ਆਪਾਂ ਡੁੱਬਦੇ ਉਦੋਂ ਆ ਜਦੋਂ ਆਪਾਂ ਭੁਲੇਖਾ ਖਾ ਜਾਂਦੇ ਹਾਂ ਵੀ ਇਹ ਪਾਣੀ ਤਾਂ ਡੂੰਘਾ ਹੀ ਹੈ ਨਹੀਂ। ਅਸਲ ਵਿੱਚ ਪਾਣੀ ਡੂੰਘਾ ਹੁੰਦਾ, ਤੁਸੀਂ ਤੈਰ ਰਹੇ ਹੁੰਦੇ ਆ। ਜਦੋਂ ਤੁਸੀਂ ਕੁੱਦਣਾ ਛੱਡੋਗੇ ਤੇ ਡੁੱਬੋਗੇ, ਉਹੀ ਕੰਮ ਲਾਈਫ ਦਾ ਹੋ ਜਾਂਦਾ। ਇੱਕ ਤਾਂ ਦੁਨੀਆ ਦੇ ਇਹਨਾਂ ਚੀਜ਼ਾਂ ਤੋਂ ਮੈਨੂੰ ਬੜਾ ਮਤਲਬ ਬੜਾ ਦੁੱਖ ਹੁੰਦਾ ਵੀ ਇੱਕ ਝੂਠ ਤਫਾਨ ਬੋਲਣੇ, ਗੱਪ ਸੜੱਪ ਮਾਰਨੀ, ਕਿਸੇ ਮੰਨ ਲਓ ਕਿਸੇ ਬਾਰੇ ਆਪਾਂ ਨੂੰ ਕੁਛ ਨਹੀਂ ਪਤਾ ਹੁੰਦਾ, ਉਹਦੇ ਬਾਰੇ ਆਪਾਂ ਸੌ ਸੌ ਕੁਛ ਬੋਲ ਦਿੰਦੇ ਹਾਂ, ਹੈ ਨਾ। ਜੋ ਵੀ ਬੰਦਾ ਇੱਥੇ ਲਾਈਫ ਕੱਟ ਰਿਹਾ, ਉਹ ਆਪਦੀ ਮਰਜ਼ੀ ਨਾਲ ਜਿਉਣਾ ਚਾਹੁੰਦਾ, ਪਰ ਲੋਕ ਕੀ ਕਰਦੇ, ਉਹਨੂੰ ਜਿਉਣ ਨਹੀਂ ਦਿੰਦੇ। ਲੋਕ ਕੀ ਕਰਦੇ ਆ, ਲੋਕ ਚਾਹੁੰਦੇ ਆ ਵੀ ਤੁਸੀਂ ਸਾਡੀ ਮਰਜ਼ੀ ਦੇ ਨਾਲ ਜਿਉਵੋ, ਤੁਹਾਡੀ ਕੋਈ ਮਰਜ਼ੀ ਨਹੀਂ। ਵੇਖੋ ਜੀ, ਜਿੰਨਾ ਤੁਸੀਂ ਦਬੋਗੇ, ਝੁਕੋਗੇ, ਉਨਾ ਹੀ ਦੁਨੀਆ ਤੁਹਾਨੂੰ ਤੰਗ ਕਰੂਗੀ। ਜਦੋਂ ਤੁਸੀਂ ਦਬੋ ਦਬਣੋਂ ਹਟ ਗਏ, ਝਿਫਣੋਂ ਹਟ ਗਏ, ਤੇ ਦੁਨੀਆ ਤੁਹਾਡਾ ਕੁਛ ਨਹੀਂ ਵਿਗਾੜ ਸਕਦੀ। ਇੱਕ ਆਹ ਹੁਣ ਕੁੜੀ ਦੀ ਵੀਡੀਓ ਵਾਇਰਲ ਹੋਈ ਪਈ ਆ ਵੀ ਉਹ ਕੁੜੀ ਸਹੁਰਿਆਂ ਨੇ ਮਾਰਤੀ। ਬਹੁਤ ਸੋਹਣੀ ਕੁੜੀ ਸੀ, ਵੀਡੀਓ ਦੇਖਦੇ ਆ, ਵੇਖ ਕੇ ਤਰਸ ਆਉਂਦਾ, ਢਿੱਡ ਮੱਚਦਾ, ਆਪਦੇ ਬੱਚਿਆਂ ਨੂੰ ਦੇਖ ਕੇ ਰੋਣ ਨਿਕਲਦਾ ਵੀ ਆਪਾਂ ਕਿੰਨੇ ਦੁੱਖਾਂ ਤਕਲੀਫਾਂ ਨਾਲ ਬੱਚੇ ਪਾਲਦੇ ਹਾਂ ਤੇ ਅਗਲਾ ਇੱਕ ਬਿੰਦ ਲਾਉਂਦਾ, ਮਾਰਨ ਲੱਗਿਆ ਕਿਰਕ ਵੀ ਨਹੀਂ ਕਰਦਾ। ਤੇ ਮੈਂ ਕਹਿੰਦੀ ਹਾਂ ਸੱਚੇ ਪਾਤਸ਼ਾਹ ਵਾਹਿਗੁਰੂ ਕਦੇ ਵੀ ਕਿਸੇ ਦੀ ਧੀ ਪੁੱਤ ਨਾਲ ਐਸਾ ਗਲਤ ਨਾ ਹੋਵੇ ਵੀ ਜੋ ਕੁੜੀ ਨਾਲ ਹੋਇਆ, ਬਹੁਤ ਮਾੜਾ ਹੋਇਆ ਜੀ। ਬਾਰ-ਬਾਰ ਕੁੜੀ ਦੀ ਵੀਡੀਓ ਦੇਖ ਕੇ ਸਿਰ ਦੁਖਣ ਲੱਗ ਜਾਂਦਾ, ਟੈਨਸ਼ਨ ਹੋਣ ਲੱਗ ਜਾਂਦੀ ਹੈ ਵੀ ਮਾਲਕਾ ਕਿੰਨੀ ਸੋਹਣੀ ਬੱਚੀ ਸੀ ਵਿਚਾਰੀ, ਵੀ ਦੁਨੀਆ ਨੂੰ ਛੱਡ ਗਈ। ਹਜੇ ਤਾਂ ਉਹਦੇ ਖਾਣ ਖੇਡਣ ਦੇ ਦਿਨ ਸ਼ੁਰੂ ਹੋਣੇ ਸੀ ਤੇ ਉਹ ਪਹਿਲੀਆਂ 'ਚ ਹੀ ਖਤਮ ਹੋ ਗਏ। ਸੋ ਮੈਂ ਕਹਿੰਦੀ ਹਾਂ ਐਸੇ ਵਿਆਹ ਨਾਲੋਂ ਤਾਂ ਬੱਚਾ ਕੁਆਰਾ ਹੀ ਚੰਗਾ, ਆਪਦੇ ਮਾਂ ਪਿਓ ਦੇ ਘਰੇ ਹੀ ਚੰਗਾ, ਕਿਉਂਕਿ ਰੋਟੀ ਤਾਂ ਖਾ ਖਾ ਰਿਹਾ ਹੁੰਦਾ ਗਾ। ਗੱਲ ਸੱਚੀ ਹੈ ਜੀ, ਕਈਆਂ ਨੇ ਵੀਡੀਓ ਪਾਈ ਹੈ ਵੀ ਤੁਸੀਂ ਜ਼ਮੀਨਾਂ ਜਾਇਦਾਦਾਂ ਨਾ ਦੇਖਿਆ ਕਰੋ, ਤੁਸੀਂ ਮੁੰਡੇ ਬਾਰੇ ਜ਼ਰੂਰ ਪਤਾ ਕਰਿਆ ਕਰੋ, ਪਰਿਵਾਰ ਬਾਰੇ ਜ਼ਰੂਰ ਪਤਾ ਕਰਿਆ ਕਰੋ। ਇਹ ਗੱਲ ਜਮਾਂ ਹੰਡਰਡ ਪਰਸੈਂਟ ਸੱਚ ਹੈ ਜੀ। ਜ਼ਮੀਨਾਂ ਜਾਇਦਾਦਾਂ ਕਿਸੇ ਦੇ ਕੋਈ ਕੰਮ ਨਹੀਂ ਆਉਂਦੀਆਂ ਜਦੋਂ ਤੁਹਾਡੇ ਬੱਚੇ ਨੂੰ ਕੋਈ ਮਾਰ ਦਿੰਦਾ ਗਾ। ਇਸ ਕਰਕੇ ਫੈਮਿਲੀ ਬਾਰੇ ਜ਼ਰੂਰ ਜਾਣਨ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਉਹ ਜਿਵੇਂ ਕਹਿੰਦੇ ਹੁੰਦੇ ਨਾ ਕਿ ਪਾਣੀ ਦੀਆਂ ਤਾਂ ਗਵਾਹੀਆਂ ਡੱਡੂ ਦੇ ਜਾਂਦੇ ਆ, ਉਹ ਗੱਲ ਸੱਚ ਹੁੰਦੀ ਹੈ ਜੀ। ਵੀ ਜੇ ਕੋਈ ਬੰਦਾ ਮਾੜਾ ਨਾ, ਤਾਂ ਉਹ ਉਹਦੇ ਨਾਲ ਆਪਾਂ ਦੋ ਚਾਰ ਵਾਰੀ ਗੱਲਾਂ ਕਰ ਲਈਏ ਤਾਂ ਆਪਾਂ ਨੂੰ ਜ਼ਰੂਰ ਪਤਾ ਲੱਗ ਜਾਂਦਾ ਬੰਦਾ ਕਿਹੋ ਜਿਹਾ ਗਾ। ਇਹ ਦੁਨੀਆ ਦੇ ਰੰਗ ਹੀ ਹੈ ਜੀ, ਵੀ ਦਿਖਣ 'ਚ ਕੈਸੇ ਹੈ ਤੇ ਰੀਅਲ 'ਚ ਕੈਸੇ ਹੈ।
ਕਿਸੇ ਨੂੰ ਮਾਰਨ ਦਾ ਤੁਹਾਨੂੰ ਕੋਈ ਹੱਕ ਨਹੀਂ ਹੈਗਾ ਗਾ। ਤੁਸੀਂ ਮਾਰ ਨਹੀਂ ਕਿਸੇ ਨੂੰ ਸਕਦੇ। ਐਸਾ ਦੁਨੀਆ 'ਤੇ ਕੋਈ ਕਾਨੂੰਨ ਨਹੀਂ ਆਇਆ ਵੀ ਤੁਹਾਨੂੰ ਕੋਈ ਬੰਦਾ ਪਸੰਦ ਨਹੀਂ ਤੇ ਉਹਨੂੰ ਮਾਰ ਦਿਓ ਤੇ ਤੁਹਾਨੂੰ ਕੁਛ ਵੀ ਨਹੀਂ ਹੋਣਾ। ਇਹ ਭੁਲੇਖੇ 'ਚ ਨਾ ਰਿਹਾ ਕਰੋ, ਕਿਉਂਕਿ ਕਾਨੂੰਨ ਸਭ ਲਈ ਇੱਕ ਹੈ। ਅਗਰ ਤੁਹਾਨੂੰ ਕੋਈ ਪਰਸਨ ਪਸੰਦ ਨਹੀਂ, ਤੁਸੀਂ ਉਹਨੂੰ ਲਾਈਕ ਨਹੀਂ ਕਰਦੇ ਜਾਂ ਕੁਛ ਵੀ ਨਹੀਂ ਕਰਦੇ, ਉਹਨੂੰ ਛੱਡ ਦਿਓ, ਉਹਦਾ ਖਹਿੜਾ ਛੱਡ ਦਿਓ, ਉਹਦੀ ਜਾਨ ਬਖਸ਼ ਦਿਓ, ਉਹ ਤੋਂ ਦੂਰ ਹੋ ਜਾਓ, ਪਰ ਤੁਹਾਨੂੰ ਮਾਰਨ ਦਾ ਕਿਸੇ ਨੂੰ ਕੋਈ ਹੱਕ ਨਹੀਂ। ਜੇ ਮੈਨੂੰ ਕੋਈ ਇਨਸਾਨ ਪਸੰਦ ਨਹੀਂ ਤਾਂ ਮੈਂ ਉਹ ਤੋਂ ਦੂਰ ਹੋਣਾ ਪਸੰਦ ਕਰੂੰਗੀ, ਨਾ ਕਿ ਉਹਦੇ ਨਾਲ ਲੜਨਾ ਜਾਂ ਉਹਨੂੰ ਮਾਰਨਾ ਪਸੰਦ ਕਰੂੰਗੀ, ਕਿਉਂਕਿ ਮੈਨੂੰ ਇਹ ਚੀਜ਼ ਦਾ ਪਤਾ ਵੀ ਇਹਦੇ ਇਹ ਹਰਜਾਨੇ ਵੀ ਭੁਗਤਣੇ ਪੈਂਦੇ ਆ। ਦੁਨੀਆ 'ਤੇ ਐਸੀ ਕੋਈ ਚੀਜ਼ ਨਹੀਂ ਹੈਗੀ ਵੀ ਜਿਹਦਾ ਨਾ ਪਤਾ ਲੱਗੇ, ਪਤਾ ਲੱਗੇ ਬਿਨਾਂ ਕਿਤੇ ਨਹੀਂ ਰਹਿੰਦਾ, ਕੁਛ ਵੀ ਹੋ ਜੇ, ਠੀਕ ਹੈ ਜੀ। ਕਿਉਂਕਿ ਇਹ ਮਨ ਹੁੰਦਾ ਜੀ, ਇੱਕ ਵਾਰੀ ਕਿਸੇ ਤੋਂ ਚੱਲ ਜੇ, ਮੰਨ ਲਓ ਆਪਾਂ ਕਿਸੇ ਬੰਦੇ, ਕੋਈ ਬੰਦਾ ਆਪਣੀਆਂ ਨਜ਼ਰਾਂ 'ਚ ਇੱਕ ਵਾਰ ਡਿੱਗ ਜੇ, ਉਹਨੂੰ ਆਪਾਂ ਚੱਕਣਾ ਆਪਣੇ ਲਈ ਬਹੁਤ ਮੁਸ਼ਕਲ ਹੋ ਜਾਂਦਾ, ਕਿਉਂਕਿ ਦੁਨੀਆਂਦਾਰੀ ਹੈ, ਰਿਸ਼ਤੇ ਆਪਾਂ ਨਿਭਾ ਰਹੇ ਹਾਂ, ਸਭ ਕੁਛ ਕਰ ਰਹੇ ਹਾਂ, ਜ਼ਿੰਦਗੀ ਵੀ ਜਿਉ ਰਹੇ ਹਾਂ, ਪਰ ਨਜ਼ਰਾਂ 'ਚੋਂ ਗਿਰੇ ਇਨਸਾਨ ਨੂੰ ਚੱਕਣਾ ਬਹੁਤ ਔਖਾ ਹੈ। ਖਾਸ ਕਰ ਉਦੋਂ ਤਾਂ ਬਾਹਲੀ ਤਕਲੀਫ ਆਉਂਦੀ ਹੈ ਜਦੋਂ ਆਪਾਂ ਕਿਸੇ ਨੂੰ ਪਸੰਦ ਨਹੀਂ ਕਰਦੇ ਤਾਂ ਬੰਦਾ ਬਾਰ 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 ਆਪਾਂ ਨੂੰ ਇਰੀਟੇਟ ਕਰ ਰਿਹਾ ਹੋਵੇ, ਵੀ ਆਪਣੇ ਆਪ ਨੂੰ ਚੰਗਾ ਕਹਾ ਰਿਹਾ ਹੋਵੇ ਵੀ ਮੈਂ ਚੰਗਾ ਤੂੰ ਮਾੜਾ ਚੰਗਾ। ਉਦੋਂ ਤਾਂ ਮੈਨੂੰ ਬਾਹਲੀ ਚਿੜ ਚੜ੍ਹਦੀ ਆ। ਉਦੋਂ ਤਾਂ ਮੇਰਾ ਇੰਝ ਹੀ ਕਰਦਾ ਹੁੰਦਾ ਵੀ ਅਗਲੇ ਨੂੰ ਸਿਰੇ ਦੀ ਸੁਣਾ ਦਿਓ ਵੀ ਤੈਨੂੰ ਸਮਝ ਨਹੀਂ ਆਉਂਦੀ ਵੀ ਸਾਹਮਣੇ ਵਾਲਾ ਬੰਦਾ ਤੈਨੂੰ ਕੀ ਕਿਹਾ। ਦੇਖੋ ਜੀ, ਰਿਸ਼ਤਾ ਜਿੱਡਾ ਮਰਜ਼ੀ ਗੂੜ੍ਹਾ ਹੋਵੇ ਪਿਆਰ ਨਾਲ ਨਿਭਦਾ ਹੈ, ਜਿੱਡਾ ਮਰਜ਼ੀ ਗੂੜ੍ਹਾ ਸੰਬੰਧ ਹੋਵੇ, ਠੀਕ ਹੈ, ਉਹ ਪਿਆਰ ਨਾਲ ਨਿਭਦਾ। ਜੇ ਤੁਸੀਂ ਕਹੋਗੇ ਵੀ ਤੁਸੀਂ ਕਿਸੇ 'ਤੇ ਧੌਂਸ ਜਮਾ ਕੇ, ਕਿਸੇ ਨੂੰ ਗਲਤ ਬੋਲ ਕੇ, ਕਿਸੇ 'ਤੇ ਟਿੱਪਣੀ ਕਰਕੇ ਤੁਸੀਂ ਕਿਸੇ ਦੇ ਦਿਲ 'ਚ ਵਗ ਜਾਓਗੇ, ਕਦੇ ਵੀ ਨਹੀਂ ਜਾਂਦੇ। ਉਦੋਂ ਦੁੱਗਣੇ ਦੂਰ ਜਾਓਗੇ, ਇੰਨੇ ਕੁ ਦੂਰ ਜਾਓਗੇ ਕਿ ਉਹ ਬੰਦਾ ਤੁਹਾਨੂੰ ਦੇਖਣਾ ਵੀ ਪਸੰਦ ਨਹੀਂ ਕਰੂਗਾ, ਕਿਉਂਕਿ ਉਹਦੇ ਦਿਲ 'ਚ ਨਫ਼ਰਤ ਹੀ ਇੰਨੀ ਪੈ ਜੂ ਵੀ ਮੈਂ ਬੰਦੇ ਨੂੰ ਸਮਝਾ ਰਿਹਾ, ਇਹ ਸਮਝਣ ਦੀ ਬਜਾਏ ਮੈਨੂੰ ਹੀ ਹਵਾ ਦਿਖਾ ਰਿਹਾ। ਇਹ ਦੁਨੀਆ ਦੇ ਰੰਗ ਹੈ ਜੀ। ਇਹ ਗੱਲ ਸੱਚ ਹੈ, ਜਮਾਂ ਸੱਚ ਹੈ। ਜਦੋਂ ਆਪਾਂ ਕਿਸੇ ਨੂੰ ਪਸੰਦ ਨਾ ਨਾ ਕਰਦੇ ਹੋਈਏ ਤੇ ਮੂਹਰਲਾ ਬੰਦਾ ਆਪਾਂ ਨੂੰ ਤਾੜਾ ਮਾਰੇ ਤਾਂ ਆਪਾਂ ਬਿਲਕੁਲ ਬਰਦਾਸ਼ਤ ਨਹੀਂ ਕਰ ਸਕਦੇ। ਸੋ ਇਹ ਗੱਲਾਂ ਕਰਿਆ ਨਾ ਕਰੋ, ਜਿੱਥੇ ਤੁਹਾਨੂੰ ਕੋਈ ਪਸੰਦ ਨਹੀਂ ਨਾ ਕਰਦਾ ਤੇ ਪਾਸਾ ਵੱਟਿਆ ਕਰੋ। ਫੇਰ ਹੀ ਇਹ ਕਲੇਸ਼ ਵੱਧਦੇ ਆ, ਲੜਾਈਆਂ ਵੱਧਦੇ ਆ, ਜਦੋਂ ਤੁਸੀਂ ਬਾਰ-ਬਾਰ ਅਗਲੇ ਨੂੰ ਇਰੀਟੇਟ ਕਰੀ ਜਾਂਦੇ ਹੋ ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ। ਸੋ ਦੁਨੀਆ ਦੇ ਇਹ ਰੰਗ ਹੈ ਜੀ, ਦੁਨੀਆ ਦਿਖਦੀ ਕੈਸੀ ਹੈ, ਵਿੱਚੋਂ ਕੈਸੀ ਹੈ। ਤੁਹਾਡੇ ਮੂੰਹ ਤੇ ਤੁਹਾਡੇ ਬਣ ਜਾਂਦੇ ਆ, ਅਗਲੇ ਦੇ ਮੂੰਹ ਤੇ ਅਗਲੇ ਦੇ ਬਣ ਜਾਂਦੇ ਆ। ਜਦੋਂ ਕੋਈ ਚਾਰ ਭਾਈ ਹੋਰ ਮਿਲ ਜਾਣ ਤਾਂ ਉੱਥੇ ਚੁਗਲੀਆਂ ਵੀ ਚੱਲ ਪੈਂਦੀਆਂ, ਉਦੋਂ ਫਿਰ ਕਿਸੇ ਦੀ ਪਰਵਾਹ ਨਹੀਂ ਕਰਦੇ, ਉਹ ਕਿਸੇ ਦੀ ਨਹੀਂ ਹੁੰਦੇ। ਜਿਹੜਾ ਬੰਦੇ ਨੂੰ ਚੁਗਲੀ ਦੀ ਆਦਤ ਆ, ਉਹ ਕਿਸੇ ਦਾ ਨਹੀਂ ਹੁੰਦਾ, ਉਹ ਕਿਸੇ ਦਾ ਸਕਾ ਨਹੀਂ ਹੁੰਦਾ, ਨਾ ਉਹ ਆਪਦੇ ਆਪਦਿਆਂ ਦਾ ਹੁੰਦਾ ਤੇ ਨਾ ਉਹ ਬੇਗਾਨਿਆਂ ਦਾ ਹੁੰਦਾ। ਕਿਉਂ? ਕਿਉਂਕਿ ਉਹਦੀ ਖੱਟੇ ਹੀ ਚੁਗਲੀ ਕਰਕੇ ਖਾਣਾ ਹੁੰਦਾ। ਕਹਿਣ ਦਾ ਭਾਵ ਵੀ ਜ਼ਿੰਦਗੀ ਦੇ ਵਿੱਚ ਤੁਸੀਂ ਸਭ ਕੁਝ ਕਰ ਸਕਦੇ ਹੋ, ਸਭ ਕੁਝ, ਜੇ ਤੁਹਾਡੀ ਨੀਤ ਸਿੱਧੀ ਹੋਈ ਹੋਈ। ਜੇ ਤੁਹਾਡੀ ਨੀਤ ਪੁੱਠੀ ਹੈ ਤਾਂ ਤੁਸੀਂ ਕੁਝ ਨਹੀਂ ਕਰ ਸਕਦੇ, ਤੁਸੀਂ ਜ਼ੀਰੋ ਹੀ ਰਹੋਗੇ। ਤੇ ਦੁਨੀਆ ਨੇ ਰੰਗ ਦਿਖਾਉਣੋਂ ਨਹੀਂ ਹਟਣਾ। ਦੁਨੀਆ ਐਸੀ ਚੀਜ਼ ਆ, ਕੋਈ ਬੰਦਾ ਮਿਹਨਤ ਕਰ ਰਿਹਾ, ਉਹਨੂੰ ਮਿਹਨਤ ਨਹੀਂ ਕਰਨ ਦਿੰਦੀ ਇਹ ਦੁਨੀਆ। ਤਾਂ ਉਹਨਾਂ ਨੂੰ ਤਕਲੀਫ ਹੋ ਜਾਂਦੀ ਹੈ ਵੀ ਇਹ ਮਿਹਨਤ ਕਿਉਂ ਕਰ ਰਿਹਾ, ਜੇ ਮਿਹਨਤ ਕਰ ਰਿਹਾ ਤਾਂ ਰੋਟੀ ਖਾਊਗਾ, ਠੀਕ ਹੈ। ਤੇ ਜੇ ਬੰਦਾ ਵਿਹਲਾ ਬੈਠਾ ਤਾਂ ਉਹ ਵੀ ਉਹਨੂੰ ਜੀਉਣ ਨਹੀਂ ਦਿੰਦੇ, ਇਹ ਵਿਹਲਾ ਬੇਕਾਰ ਹੈ, ਕਿਸੇ ਕੰਮ ਦਾ ਨਹੀਂ, ਇਹਨੂੰ ਅਕਲ ਨਹੀਂ, ਤਾਂ ਵੀ ਨਹੀਂ ਦੁਨੀਆ ਜਿਉਣ ਦਿੰਦੀ।
ਠੀਕ ਹੈ। ਜੇ ਤੁਸੀਂ ਕੋਈ ਕੰਮ ਤੋਰ ਲਓਗੇ ਤਾਂ ਫਿਰ ਲੋਕ ਲੋਕ ਰੋਟੀ ਖਾਣਾ ਭੁੱਲ ਜਾਂਦੇ ਆ, ਨਹਾਉਣਾ ਧੋਣਾ ਭੁੱਲ ਜਾਂਦੇ ਆ ਅਤੇ ਫਿਰ ਉਹ ਬੰਦੇ ਦੀ ਨਿੰਦਿਆ ਕਰਨ 'ਤੇ ਹੋ ਜਾਂਦੇ ਆ, ਇਹਦਾ ਤਾਂ ਐਂ ਆ ਜੀ, ਇਹ ਤਾਂ ਆਹ ਹੈ ਜੀ, ਇਹਦਾ ਵੋ ਹੈ। ਤੁਸੀਂ ਕਿਸੇ ਦਾ ਕੁਛ ਨਹੀਂ ਵਿਗਾੜ ਸਕਦੇ, ਕਿਉਂਕਿ ਪਰਮਾਤਮਾ ਨੇ ਸਭ ਕੁਛ ਲਿਖਿਆ ਹੋਇਆ, ਕਿਹਦੇ ਨਾਲ ਮਾੜਾ ਹੋਣਾ, ਕਿਹਦੇ ਨਾਲ ਚੰਗਾ ਹੋਣਾ, ਇਹ ਵਾਹਿਗੁਰੂ ਦੀ ਕਿਰਪਾ ਅਨੁਸਾਰ ਹੀ ਹੋਣਾ, ਤੁਹਾਡੇ ਅਨੁਸਾਰ ਨਹੀਂ ਹੋਣਾ। ਜਿ ਜਿੱਦੇ ਪਰਮਾਤਮਾ ਨੇ ਜੋ ਕਰਨਾ ਉਹ ਹੋ ਕੇ ਰਹਿਣਾ, ਕੋਈ ਕਿਸੇ ਨੂੰ ਬਦਲ ਨਹੀਂ ਸਕਦਾ। ਐਵੇਂ ਜ਼ੋਰ ਨਾ ਲਾਇਆ ਕਰੋ, ਕਿਸੇ ਦੀ ਨਿੰਦਿਆ ਨਾ ਕਰਿਆ ਕਰੋ, ਚੁਗਲੀ ਨਾ ਕਰਿਆ ਕਰੋ। ਵਾਧੂ ਤੁਹਾਡੀ ਜੀਭਾ ਉਹ ਪਾਪਾਂ ਦੀ ਭਾਗੀ ਬਣੀ ਜਾਂਦੀ ਹੈ। ਹੋਣਾ ਉਹੀ ਹੈ ਜੋ ਮਹਾਰਾਜ ਨੇ ਕਰਨਾ, ਪਰ ਤੁਸੀਂ ਤਾਂ ਇੱਕ ਜ਼ੋਰ ਲਾਉਂਦੇ ਹੋ, ਆਪਦੇ ਆਪ 'ਚ ਇਹ ਕਹਾਉਂਦੇ ਹੋ ਵੀ ਅਸੀਂ ਬਾਹਲੇ ਤੇਜ਼ ਹੈ, ਬਾਹਲਾ ਚੰਗਾ ਸਾਡਾ ਦਿਮਾਗ ਹੈ, ਪਰ ਐਡਾ ਚੰਗਾ ਤੁਹਾਡਾ ਦਿਮਾਗ ਹੁੰਦਾ ਨਹੀਂ। ਖਾਸ ਕਰ ਚੁਗਲਖੋਰ ਬੰਦੇ ਦਾ ਤਾਂ ਬਿਲਕੁਲ ਵੀ ਨਹੀਂ ਹੁੰਦਾ। ਇੱਕੇ ਭੁਲੇਖਾ ਕੱਢ ਦਿਓ ਦਿਲ 'ਚੋਂ, ਕੋਈ ਬੰਦਾ ਕਾਮਯਾਬ ਹੋ ਰਿਹਾ ਹੁੰਦਾ ਉਹਨੂੰ ਥੱਲੇ ਸਿੱਟਣ 'ਚ ਨਾ ਲੱਗੇ ਰਿਹਾ ਕਰੋ। ਉਹ ਤਾਂ ਥੱਲੇ ਡਿੱਗੇ ਨਾ ਡਿੱਗੇ, ਤੁਸੀਂ ਜ਼ਰੂਰ ਡਿੱਗ ਜਾਂਦੇ ਹੋ ਨਜ਼ਰਾਂ 'ਚ, ਲੋਕਾਂ ਦੀਆਂ 'ਚ ਅਤੇ ਵਾਹਿਗੁਰੂ ਦੀਆਂ 'ਚ। ਸੋ ਇਹ ਕੰਮ ਕਦੇ ਵੀ ਨਾ ਕਰੋ, ਕਿਉਂਕਿ ਜ਼ਿੰਦਗੀ ਹੈ, ਇੱਥੇ ਲੇਖੇ ਦੇਣੇ ਪੈਂਦੇ ਆ। ਕਿਸੇ ਨੂੰ ਕੁਛ ਵੀ ਕਹੋਗੇ ਨਾ, ਉਹ ਵਾਪਸ ਤੁਹਾਡੇ ਕੋਲੇ ਆਉਣਾ ਹੀ ਆਉਣਾ। ਜੋ ਕੁਛ ਤੁਸੀਂ ਬੀਜੋਗੇ ਉਹੀ ਵੱਢੋਗੇ, ਇਹ ਗੱਲ ਸੱਚ ਹੈ। ਜੈਸਾ ਕਿਸੇ ਨੂੰ ਬੋਲੋਗੇ ਮੰਦਾ ਚੰਗਾ, ਵੈਸਾ ਤੁਹਾਡੇ ਕੋਲ ਇੱਕ ਦਿਨ ਵਾਪਸ ਝੋਲੀ ਆ ਜਾਣਾ। ਕਿਉਂ? ਕਿਉਂਕਿ ਉਹ ਬੰਦਾ ਤਾਂ ਸਬਰ ਕਰਕੇ ਪਰਮਾਤਮਾ 'ਤੇ ਛੱਡ ਦਿੰਦਾ ਡੋਰੀਆਂ, ਫਿਰ ਤੁਹਾਡੇ ਵਰਗਿਆਂ ਨੂੰ ਉਹ ਗੱਲਾਂ ਦੇਣੀਆਂ ਪੈਂਦੀਆਂ। ਦੁਨੀਆ ਦੇ ਰੰਗ ਦੇਖੀ ਚੱਲੋ, ਇਹ ਵੀ ਦੇਖ ਲਿਆ ਕਰੋ ਵੀ ਰੰਗ ਕਿਹਦਾ ਅਸਲੀ ਹੈ ਅਤੇ ਕਿਹਦਾ ਨਕਲੀ ਹੈ। ਪਛਾਣਨਾ ਸਿੱਖੋ ਦੁਨੀਆ ਦੇ ਰੰਗਾਂ ਨੂੰ, ਕਿਹੜਾ ਬੰਦਾ ਅਸਲੀ ਹੈ, ਕਿਹੜਾ ਨਕਲੀ ਹੈ। ਇੰਨਾ ਕੁ ਤਾਂ ਹੁਣ ਆਪਾਂ ਨੂੰ ਪਤਾ ਲੱਗ ਜਾਂਦਾ ਕੌਣ ਆਪਣਾ ਕੌਣ ਬੇਗਾਨਾ, ਇਹ ਵੀ ਆਪਾਂ ਨੂੰ ਪਤਾ ਲੱਗ ਜਾਂਦਾ। ਇਸ ਭੁਲੇਖੇ 'ਚ ਨਾ ਰਿਹਾ ਕਰੋ ਵੀ ਆਪਾਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੀ ਕੌਣ ਬੇਗਾਨਾ ਅਤੇ ਕੌਣ ਆਪਣਾ। ਕਦੋਂ ਇਸ ਦੁਨੀਆ 'ਤੇ ਆਏ ਆ, ਕਦੋਂ ਜਾਣਾ, ਕਿਸੇ ਨੂੰ ਨਹੀਂ ਪਤਾ। ਕਿਸੇ ਗੱਲ ਦਾ ਹੰਕਾਰ ਨਾ ਕਰੋ, ਕਿਉਂਕਿ ਪਰਮਾਤਮਾ ਨੂੰ ਮੁੱਠੀ 'ਚ ਕੋਈ ਵੀ ਨਹੀਂ ਲੈ ਸਕਦਾ, ਨਾ ਮੈਂ ਲੈ ਸਕਦੀ ਹਾਂ, ਨਾ ਤੁਸੀਂ ਲੈ ਸਕਦੇ ਹੋ। ਪਰਮਾਤਮਾ ਇੱਕ ਅਟੱਲ ਸੱਚਾਈ ਹੈ, ਉਹਨੂੰ ਕੋਈ ਵੀ ਕਬਜ਼ੇ 'ਚ ਨਹੀਂ ਕਰ ਸਕਦਾ। ਜੇ ਕਿਤੇ ਪਰਮਾਤਮਾ ਕਬਜ਼ੇ 'ਚ ਹੁੰਦਾ ਹੁੰਦਾ ਤਾਂ ਦੁਨੀਆ ਖਤਮ ਹੋ ਜਾਂਦੀ ਕਿੱਦਣ ਦੀ, ਕਿਉਂਕਿ ਪਰਮਾਤਮਾ ਹੈਗਾ। ਪਰਮਾਤਮਾ ਸੱਚਿਆਂ ਦਾ, ਪਰਮਾਤਮਾ ਸੁੱਚਿਆਂ ਦਾ, ਪਰਮਾਤਮਾ ਉਹਨਾਂ ਦਾ ਨਹੀਂ ਹੈਗਾ ਜੋ ਪਿੱਠ ਪਿੱਛੇ ਵਾਰ ਕਰਦੇ ਆ, ਵਹਿਬਤਾਂ ਕਰਦੇ ਆ, ਕਿਸੇ ਇਨਸਾਨ ਨੂੰ ਤੰਗ ਕਰਦੇ ਆ। ਉਹਨਾਂ ਦਾ ਪਰਮਾਤਮਾ ਕਦੇ ਹੁੰਦਾ ਨਹੀਂ ਅਤੇ ਨਾ ਹੋਵੇ। ਨਾ ਇਹ ਭੁਲੇਖਿਆਂ 'ਚ ਰਿਹਾ ਕਰੋ। ਜ਼ਿੰਦਗੀ ਜਿਉਣੀ ਆ ਨਾ ਤਾਂ ਸਿੱਧੇ ਮਨ ਨਾਲ ਰੱਬ ਨਾਲ ਜੁੜੋ, ਰੱਬ ਨੂੰ ਮੰਨੋ, ਪਰਮਾਤਮਾ ਨੂੰ ਮੰਨੋ, ਡੋਰੀਆਂ ਉਹ 'ਤੇ ਛੱਡ ਦਿਓ, ਜੋ ਹੋਣਾ ਹੋ ਕੇ ਰਹਿਣਾ, ਤੁਹਾਡੇ ਹੱਥ 'ਚ ਕੁਛ ਨਹੀਂ ਹੈਗਾ ਗਾ। ਵਾਰ-ਵਾਰ ਕਹਿਣੀ ਆ ਵੀ ਤੁਹਾਡੀ ਮਰਜ਼ੀ ਨਾਲ ਇੱਥੇ ਕੁਛ ਨਹੀਂ ਹੁੰਦਾ, ਜੋ ਵੀ ਹੁੰਦਾ ਪਰਮਾਤਮਾ ਦੇ ਅਨੁਸਾਰ ਹੁੰਦਾ। ਜਦੋਂ ਸਾਹ ਉਹਦੇ ਦਿੱਤੇ ਆਉਂਦੇ ਆ, ਫਿਰ ਤੁਸੀਂ ਕਿਵੇਂ ਕੋਈ ਕੰਮ ਕਰ ਸਕਦੇ ਹੋ? ਜੇ ਘਰ ਦੇ ਵਿੱਚ ਇੱਕ ਬੰਦੇ ਨੇ ਕੋਈ ਚੰਗਾ ਕੰਮ ਕਰਤਾ ਤਾਂ ਦੂਜੇ ਨੂੰ ਜਮੀ ਥੱਲੇ ਸੁੱਟ ਦਿੰਦੇ ਆ, ਆਹ ਬੰਦਾ ਤਾਂ ਜੀ ਕਰਮ ਵਾਲਾ ਆ, ਚੰਗਾ, ਇਹਨੇ ਆਹ ਕਰਤਾ, ਦੂਜਾ ਤਾਂ ਐਂ ਆ ਜੀ ਵਾਹ। ਇਹ ਚੀਜ਼ਾਂ ਨਾ ਕਰਿਆ ਕਰੋ, ਇਹ ਤੁਹਾਡੇ ਮੋੜ ਕੇ ਤੁਹਾਡੇ 'ਤੇ ਆ ਰਹੀਆਂ ਗੀਆਂ। ਕਿਉਂਕਿ ਨਾਨਕ ਫਿੱਕਾ ਬੋਲੀਏ ਤਨ ਮਨ ਫਿੱਕਾ ਹੋਏ। ਕਿਸੇ ਨੂੰ ਵੀ ਤੁਸੀਂ ਬੁਰਾ ਭਲਾ ਬੋਲੋਗੇ ਨਾ, ਮੈਨੂੰ ਤੁਹਾਡਾ ਤਾਂ ਨਹੀਂ ਮੈਨੂੰ ਪਤਾ, ਬੰਦੇ ਦਾ ਆਪਦਾ ਮਨ ਵੀ ਦੁਖੀ ਜ਼ਰੂਰ ਹੁੰਦਾ ਵੀ ਯਾਰ ਮੈਂ ਫਲਾਣੇ ਬੰਦੇ ਨਾਲ ਕਿਉਂ ਜਿਰਿਆ ਕੀਤੀ, ਕਿਉਂ ਲੜਿਆ, ਮੈਂ ਕਿਉਂ ਮੰਦਾ ਬੋਲਿਆ, ਕਿਉਂ ਆਹ ਗੱਲ ਹੋਈ। ਬੰਦਾ ਪਛਤਾਉਂਦਾ, ਸਹੀ ਬੰਦਾ ਬਹਿ ਕੇ ਪਛਤਾਉਂਦਾ, ਯਾਰ ਮੈਂ ਕਿਉਂ ਲੜਿਆ, ਮੈਂ ਕਿਸੇ ਨੂੰ ਕਿਉਂ ਕਿਹਾ। ਜਿਹੜਾ ਹੁੰਦਾ ਜਮਾਂ ਗਿਰਿਆ ਬੰਦਾ, ਉਹ ਕਦੇ ਨਹੀਂ ਪਛਤਾਉਂਦਾ, ਉਹ ਉਹ ਸਮਾਂ ਦੀ ਹੋਰ ਮਸਤ ਹੋ ਜਾਂਦਾ ਵੀ ਮੈਂ ਤਾਂ ਆਹ ਕੰਮ ਕਰਤਾ, ਮੇਰਾ ਇਹਨੇ ਕੀ ਕਰਤਾ। ਬੰਦਾ ਤੇਰਾ ਕੁਛ ਨਹੀਂ ਕਰ ਸਕਦਾ ਮਾੜਾ ਕਰਨ ਵਾਲਿਆ, ਪਰ ਜਿਹੜਾ ਲੀਲੀ ਛਤਰੀ ਵਾਲਾ ਬੈਠਾ ਨਾ, ਉਹ ਗਿਣ ਗਿਣ ਬਦਲੇ ਲੈਂਦਾ, ਉਹ ਬਦਲੇ ਫਿਰ ਇਹੋ ਜਿਹੇ ਲੈਂਦਾ ਬੰਦੇ ਦਾ ਸਤਾਇਆ ਬੰਦਾ ਲੋਟ ਆ ਜਾਂਦਾ, ਪਰ ਪਰਮਾਤਮਾ ਦੀ ਮਾਰ ਪਈ ਤੋਂ ਬੰਦਾ ਕਦੇ ਲੋਟ ਨਹੀਂ ਆਉਂਦਾ। ਦੁਨੀਆ ਦੇ ਰੰਗ ਦੇਖੀ ਚੱਲੋ, ਜ਼ਰੂਰ ਰੰਗ ਦੇਖਣੇ ਦੁਨੀਆ ਦੇ ਜ਼ਰੂਰ ਸਿੱਖੋ। ਇਹ ਸਿੱਖੋ ਵੀ ਕਿਹੜੇ ਦਾ ਰੰਗ ਅਸਲੀ ਹੈ ਤੇ ਕਿਹੜੇ ਦਾ ਨਕਲੀ ਹੈ। ਇੰਨਾ ਕੁ ਜ਼ਰੂਰ ਸਿੱਖ ਲਓ ਜੇ ਦੁਨੀਆ 'ਚ ਜਿਉਣਾ। ਜੇ ਤੁਸੀਂ ਇਸ ਦੁਨੀਆ ਤੋਂ ਲਟਾ ਹੋਣਾ, ਛਿੱਤਰੀ ਖਾਈ ਜਾਣੇ, ਕਿਸੇ ਦੀਆਂ ਝੱਲੀ ਜਾਣੀਆਂ, ਤਾਂ ਜਮਾਂ ਨਾ ਕਿਸੇ ਦੀ ਪਰਖ ਕਰੋ। ਨਹੀਂ ਪਰਖ ਕਰਿਆ ਕਰੋ, ਪਰਖ ਤਾਂ ਹੁਣ ਆ ਜਾਂਦੀ ਹੈ, ਕਿਉਂਕਿ ਗਿਰਗਟ ਤਾਂ ਲੋਕਾਂ ਨੇ ਫੇਲ ਕਰਤੇ, ਉਹ ਤਾਂ ਵੀ ਬਦਨਾਮ ਆਪਾਂ ਕਹਿੰਦੇ ਨੇ ਗਿਰਗਟ ਰੰਗ ਬਦਲਦਾ। ਨੋ, ਗਿਰਗਟ ਦਾ ਜਿਹੜੇ ਰੰਗ ਬਦਲਦਾ ਆਪਣੇ ਸਾਹਮਣੇ ਬਦਲਦਾ। ਜਿਹੜੇ ਲੋਕ ਰੰਗ ਬਦਲਦੇ ਆ ਨਾ, ਉਹ ਸੁੱਠੋ ਅੱਖਾਂ ਤੋਂ ਚੋਰੀਆਂ ਹੋ ਕੇ ਬਦਲਦੇ ਆ। ਆਪਾਂ ਨੂੰ ਤਾਂ ਦੇਖਣ 'ਚ ਸਕਿਨ ਕਲਰ ਹੀ ਲੱਗਦਾ, ਪਰ ਉਹਨਾਂ ਦੇ ਜਿਹੜੇ ਰੀਅਲ ਰੰਗ ਹੁੰਦੇ ਆ ਨਾ, ਉਹ ਬਦਲਦੇ ਆ ਜਦੋਂ, ਉਦੋਂ ਤਬਾਹ ਕਰਦੇ ਆ। ਉਹ ਚੰਗੇ ਭਲੇ ਵੱਸਦੇ ਘਰਾਂ ਨੂੰ ਪੱਟ ਕੇ ਰੱਖ ਦਿੰਦੇ ਆ। ਇਹ ਅਸਲੀ ਗਿਰਗਟ ਤਾਂ ਹੁਣ ਇਨਸਾਨ ਬਣ ਚੁੱਕਿਆ, ਕਿਉਂਕਿ ਨਾ ਤਾਂ ਕੋਈ ਇਮਾਨ ਆ, ਨਾ ਕੋਈ ਧਰਮ ਹੈ। ਹੁਣ ਲੋਕਾਂ ਨੇ ਝੂਠ ਨੂੰ ਪਹਿਲ ਦੇ ਦਿੱਤੀ ਹੈ, ਸੱਚੇ ਬੰਦੇ ਦੀ ਇੱਥੇ ਕੋਈ ਸੁਣਵਾਈ ਨਹੀਂ ਹੈਗੀ ਗੀ, ਕਿਉਂਕਿ ਝੂਠ ਇੰਨਾ ਫਲ ਰਿਹਾ, ਇੰਨਾ ਫਲ ਰਿਹਾ ਕਿ ਲੋਕ ਨਜ਼ਾਰੇ ਲੈ ਰਹੇ ਆ ਗੱਪ ਮਾਰ ਮਾਰ, ਪਰ ਡਰਦੇ ਨਹੀਂ ਉਸ ਰੱਬ ਤੋਂ ਵੀ ਇੱਕ ਦਿਨ ਇਹ ਭਰਨਾ ਵੀ ਪੈਣਾ, ਭਰਨਾ ਪੈਣਾ। ਚਾਹੇ ਜਿੰਨੀ ਮਰਜ਼ੀ ਕਲਯੁਗੀ ਦੁਨੀਆ, ਇੱਥੇ ਝੂਠ ਬੋਲਣ ਵਾਲੇ ਬੰਦੇ ਨੂੰ ਭਰਨਾ ਹੀ ਪੈਣਾ। ਕਿਸੇ ਦੀ ਆਤਮਾ ਨੂੰ ਦੁਖਾਉਣ ਵਾਲਾ ਬੰਦਾ ਇੱਥੇ ਖੁਸ਼ ਨਾ ਰਿਹਾ ਤੇ ਨਾ ਰਵੇ, ਕਿਉਂਕਿ ਉਹ ਲੀਲੀ ਛਤਰੀ ਵਾਲਾ ਸਭ ਦੇਖ ਰਿਹਾ। ਸੋ ਵੀਡੀਓ ਲੰਬੀ ਹੋ ਚੱਲੀ ਹੈ ਜੀ, ਤੇ ਆਪਾਂ ਵਾਹਿਗੁਰੂ ਦੀ ਕਿਰਪਾ ਨਾਲ ਫੇਰ ਮਿਲਾਂਗੇ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀ ਦੇਵੇ ਤੇ ਤੁਸੀਂ ਬਹੁਤ ਖੁਸ਼ ਰਹੋ, ਕਦੇ ਤੁਹਾਡੇ ਤੇ ਕੋਈ ਦੁੱਖ ਤਕਲੀਫ ਨਾ ਆਵੇ। ਮੇਰੀ ਤੁਹਾਡੇ ਸਾਰਿਆਂ ਲਈ ਇਹੋ ਅਰਦਾਸ ਹੁੰਦੀ ਹੈ ਜੀ। ਆਪ ਸਭ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਸਤਿ ਸ੍ਰੀ ਅਕਾਲ ਜੀ।